ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਤੇ ਨਵੇਂ ਨੇ ਦੋਸਤੋ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਇੱਕ ਤੁਹਾਨੂੰ ਖੀਰਾ ਕੱਟਾ ਦਿਖਾਉਣਾ ਹੈਗਾ, ਬੁੱਲ ਦਿਖਾਉਣਾ ਹੈਗਾ, ਬਹੁਤ ਵਧੀਆ ਚੰਗਾ ਜਿਹੜਾ ਮੋਹਰਾ ਦਾ ਜਿਹੜਾ ਦੋਸਤੋ ਬੁੱਲ ਹੈਗਾ। ਉਮੀਦ ਕਰਦਾ ਦੋਸਤੋ ਤੁਹਾਨੂੰ ਪਸੰਦ ਆਵੇਗਾ। ਪੂਰੀ ਡਿਟੇਲ ਜਿਹੜੀ ਹੈਗੀ ਆ, ਇਨਫੋਰਮੇਸ਼ਨ ਆ, ਮੈਂ ਬੈਕ ਸਾਈਡ ਵੀਰ ਤੋਂ ਲੈ ਲੂੰਗਾ। ਏਰੀਆ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਹੈ ਦੋਸਤੋ, ਪਿੰਡ ਮੰਡੀ ਲੱਖੇਵਾਲੀ ਹੈਗਾ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਇਸ ਨੂੰ ਮੁਕਤਸਰ ਸਾਹਿਬ ਲੱਗਦਾ ਹੈਗਾ। ਸ੍ਰੀ ਮੁਕਤਸਰ ਸਾਹਿਬ ਦੋਸਤੋ ਜਿਹੜਾ ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਲੱਗਦਾ। ਤੇ ਗੱਲਬਾਤ ਆਪਾਂ ਵੀਰ ਦੇ ਨਾਲ ਹੀ ਕਰਾਂਗੇ, ਪੂਰੀ ਡਿਟੇਲ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ ਇੱਕ ਆਪਣਾ ਨਾਮ ਆ ਜ਼ਰੂਰ ਦੱਸੀਏ ਆਪਾਂ ਨੂੰ।
ਹਰਵਿੰਦਰ ਸਿੰਘ ਮੈਂਬਰ ਆ ਜੀ।
ਹਰਵਿੰਦਰ ਸਿੰਘ ਮੈਂਬਰ ਆ। ਤੇ ਵੀਰੇ ਮੰਨ ਲਓ ਵੀ ਜਦੋਂ ਆਪਾਂ ਪਿੰਡ ਲੱਖੇਵਾਲੀ ਆ ਗਏ ਤੇ ਹਰਵਿੰਦਰ ਸਿੰਘ ਮੈਂਬਰ ਪੁੱਛ ਕੇ ਆਪਾਂ ਘਰੇ ਆ ਸਕਦੇ ਹਾਂ?
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਜਿੱਦਾਂ ਮੈਂ ਜ਼ਿਲ੍ਹਾ ਦੱਸਤਾ ਵੀ ਇਹਨੂੰ ਤਾਂ ਜ਼ਿਲ੍ਹਾ ਤਹਿਸੀਲ ਜਿਹੜਾ ਸ੍ਰੀ ਮੁਕਤਸਰ ਸਾਹਿਬ ਲੱਗਦਾ ਜੀ।
ਹਾਂਜੀ, ਸ੍ਰੀ ਮੁਕਤਸਰ ਸਾਹਿਬ, ਹਾਂਜੀ।
ਠੀਕ ਆ। ਤੇ ਮੰਡੀ ਲੱਖੇਵਾਲੀ ਦੇ ਨਾਲ ਕਾਫੀ ਮਸ਼ਹੂਰ ਹੈ, ਹਨਾ?
ਹਾਂਜੀ ਹਾਂਜੀ।
ਤੇ ਨਾਲ ਲੱਗਦੇ ਵੀਰ ਪਿੰਡ ਹੋਰ ਕਿਹੜੇ ਕਿਹੜੇ ਹੈਗੇ ਇੱਥੇ?
ਪਿੰਡ ਨਾਲ ਆਨੰਦਗੜ੍ਹ ਆ ਜੀ ਅਤੇ ਗੰਧੜ ਪਿੰਡ ਆ ਜੀ ਅਤੇ ਰੱਤਾ ਥੇੜ ਵੀ ਨਾਲ ਹੀ ਆ ਜੀ ਇਹਦੇ।
ਠੀਕ ਆ। ਠੀਕ ਆ।
ਚੱਕ ਮਦਰੱਸਾ, ਕੋੜਿਆਂ ਵਾਲੀ ਨੇੜੇ ਨੇੜੇ ਹੈ ਜੀ ਪਿੰਡ।
ਤੇ ਅਰਨੀ ਵਾਲਾ ਵੀ ਬਿਲਕੁਲ ਇੱਥੋਂ 8-10 ਕਿਲੋਮੀਟਰ ਹੋਵੇਗਾ ਜੀ?
ਹਾਂ, ਹਾਂਜੀ ਹਾਂਜੀ। ਹਾਂਜੀ, 15 ਕਿਲੋਮੀਟਰ ਹੈਗਾ ਜੀ।
ਅਰਨੀ ਵਾਲਾ।
ਹਾਂਜੀ।
ਠੀਕ ਆ। ਤੇ ਫਾਜ਼ਿਲਕਾ ਵੀ ਤਕਰੀਬਨ ਇੱਥੋਂ 30-35 ਕਿਲੋਮੀਟਰ ਹੋਵੇਗਾ?
ਹਾਂਜੀ, 32 ਕਿਲੋਮੀਟਰ।
32 ਕਿਲੋਮੀਟਰ ਫਾਜ਼ਿਲਕਾ। ਤੇ ਜੇਕਰ ਵੀਰੇ ਇਸ ਮਾਲੀ ਦੀ ਆਪਾਂ ਡਿਟੇਲ ਕਰੀਏ ਸਾਂਝੀ, ਇਹ ਕਿੰਨੀ ਕੁ ਉਮਰ ਹੈਗੀ ਇਹਦੀ?
ਇਹਦੀ 24 ਕੁ ਮਹੀਨੇ ਹੈਗੀ ਉਮਰ ਦੀ।
24 ਮਹੀਨੇ ਆ, ਵੀ 2 ਸਾਲ ਕੰਪਲੀਟ ਆ, ਹਨਾ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮਦਰ ਤਾਂ ਵੀਰ ਜੀ ਤਕਰੀਬਨ ਇਹਦੀ ਮਾਂ ਵੀ ਆਪਣੇ ਕੋਲ ਰਹੀ ਹੋਵੇਗੀ।
ਹਾਂਜੀ, 14 ਕਿਲੋ ਦੁੱਧ ਸੀਗਾ ਜੀ।
14 ਕਿਲੋ ਮਿਲਕ ਸੀਗਾ। ਸੋ ਦੋਸਤੋ 14 ਕਿਲੋ ਦੀ ਜਿਹੜੀ ਇਸ ਦੀ ਮਦਰ ਮਿਲਕਿੰਗ ਤੇ ਚੱਲੀ ਆ। ਜਿਹੜਾ ਕੱਟਾ ਹੈਗਾ ਦੋਸਤੋ ਮਾਲੀ ਆ, ਬਹੁਤ ਜ਼ਿਆਦਾ ਖੂਬਸੂਰਤ ਆ। ਹਾਈਟ ਮੈਂ ਜਿਹੜੀ ਹੈਗੀ ਦੋਸਤੋ ਮੈਂਸ਼ਨ ਕਰਨੀ ਚਾਹੁੰਦਾ, ਹਾਈਟ ਅੱਜ ਤਕਰੀਬਨ ਦੋਸਤੋ ਖੀਰਾ ਹੈ ਹਜੇ 2.5 ਸਾਲ ਦੀ ਉਮਰ ਦੇ ਵਿੱਚ ਜਿਹੜੇ ਦੋ ਦੰਦ ਹੋਣਾ ਇਸਨੇ, ਤੇ ਮੂੰਹੋਂ ਜਿਹੜਾ ਹਜੇ ਖੀਰਾ ਹੈ। ਤੇ ਤਕਰੀਬਨ ਤੁਸੀਂ ਵੇਖੋਗੇ ਹਾਈਟ ਬਹੁਤ ਖੂਬਸੂਰਤ ਆ, ਬਿਲਕੁਲ ਜੈਡ ਬਲੈਕ ਆ, ਬਿਲਕੁਲ ਇੱਕ ਵੀ ਵਾਲ ਜਿਹੜਾ ਹੈਗਾ ਦੋਸਤੋ ਵਾਈਟ ਨਹੀਂ ਨਜ਼ਰ ਆਵੇਗਾ ਤੁਹਾਨੂੰ ਮਾਲੀ ਦੇ। ਬਿਲਕੁਲ ਪੂਛ ਦੇ ਵਿੱਚ ਜਿਹੜੇ ਥੋੜ੍ਹੇ ਜਿਹੇ ਹੈਗੇ ਆ ਬਰਾਊਨ ਜਿਹੜੇ ਵਾਲ ਦੋਸਤੋ 1-2 ਇੰਚ ਜਿਹੜੇ ਮੋਹਰਾਂ ਦੇ ਵਿੱਚ ਹੈਗੇ ਆ ਜਾਂਦੇ ਆ, ਉਹ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ। ਬਾਕੀ ਟੈਸਟੀਕਲ ਜਿਹੜੇ ਹੈਗੇ ਆ ਉਹ ਆਹ ਸ਼ੇਪ ਹੈਗੀ ਟੈਸਟੀਕਲ ਦੀ। ਹਾਈਟ ਕੱਦ ਬਹੁਤ ਵੱਡਾ ਹੈਗਾ ਕਿਉਂਕਿ ਮਦਰ ਵੀ ਇਸਦੀ ਕਾਫੀ ਖੂਬਸੂਰਤ ਰਹੀ ਹੋਵੇਗੀ, 14 ਕਿਲੋ ਵਾਲੀ ਜਿਹੜੀ ਮਦਰ ਸੀ ਇਸਦੀ। ਤੇ ਕੱਦ ਕਾਠੀ ਵੀਰੇ ਮਾਂ ਦਾ ਵੀ ਇਸੇ ਤਰ੍ਹਾਂ ਪੂਰਾ ਸੀਗਾ। ਠੀਕ ਆ। ਤੇ ਇਹਨੂੰ ਵੀਰ ਜੀ ਖੋਲ ਕੇ ਆਪਾਂ ਮਾੜਾ ਦਿਖਾਈਏ ਵੀਰਾਂ ਨੂੰ ਇੱਥੇ ਤੋਰ ਕੇ।
ਸੋ ਦੋਸਤੋ, ਪਿੰਡ ਲੱਖੇਵਾਲੀ ਤੁਹਾਨੂੰ ਪਹੁੰਚਣਾ ਪਵੇਗਾ ਤੇ ਵੀਰ ਹਰਵਿੰਦਰ ਸਿੰਘ ਮੈਂਬਰ ਹਨ। ਜਿਹੜੇ ਸੰਪਰਕ ਨੰਬਰ ਨੇ ਵੀਰ ਦੇ ਮੈਂ ਬਿਲਕੁਲ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ। ਤੇ ਪਿੱਠ ਪੂੜਾ ਵੇਖੋਗੇ ਦੋਸਤੋ, ਚੰਗੀ ਸੇਵਾ ਦੇ ਵਿੱਚ ਵੀਰ ਉਹਨਾਂ ਨੇ ਪਾਲਿਆ। ਹਾਈਟ ਤਕਰੀਬਨ ਦੋਸਤੋ ਬਹੁਤ ਵਧੀਆ ਹੈਗੀ, ਐਕਸਟਰਾ ਆਰਡੀਨਰੀ ਹਾਈਟ ਆ। ਏਜ ਦੇ ਹਿਸਾਬ ਨਾਲ ਜੇਕਰ ਆਪਾਂ ਦੇਖੀਏ ਤਾਂ ਹਾਈਟ ਬਹੁਤ ਖੂਬਸੂਰਤ ਆ। ਵੇਖਿਆ ਜੀ, ਆ ਲਓ ਤੇ ਆ ਲਓ ਜੀ, ਬਹੁਤ ਖੂਬਸੂਰਤ ਜਿਹੜਾ ਦੋਸਤੋ ਵੀਰ ਹੋਣਾ ਦੇ ਕੋਲ ਜਿਹੜਾ ਬੁੱਲ ਤਿਆਰ ਕੀਤਾ ਹੈਗਾ। ਆ ਲਓ। ਸੋ ਦੋਸਤੋ, ਬਾਕੀ ਆਪਾਂ ਵੀਰ ਹਰਵਿੰਦਰ ਦੇ ਕੋਲੋਂ ਜਿਹੜਾ ਪ੍ਰਾਈਸ ਹੈਗਾ ਮੁੱਲ ਉਹ ਵੀ ਪੁੱਛਾਂਗੇ। ਤਕਰੀਬਨ ਦੋਸਤੋ ਜਿਹੜਾ ਇਸ ਮਾਲੀ ਦਾ ਜਿਹੜਾ ਰੇਟ ਹੈਗਾ ਉਹ ਲੱਗ ਚੁੱਕਿਆ ਸੀਗਾ, ਪਰ ਵੀਰ ਹੋਣਾ ਨੇ ਮਤਲਬ ਕਿ ਸੰਤੁਸ਼ਟੀ ਨਹੀਂ ਸੀ ਵੀ ਸੇਲ ਨਹੀਂ ਕੀਤਾ, ਕਿਉਂਕਿ ਸੇਵਾ ਬਹੁਤ ਵਧੀਆ ਕੀਤੀ ਹੈਗੀ ਆ। ਤੇ ਜੇ ਬਰੀਡ ਦੇ ਵਿੱਚ ਦੇਖੀਏ ਦੋਸਤੋ ਤੇ ਮੋਹਰਾ ਦੇ ਵਿੱਚ ਜੇਕਰ ਤੁਸੀਂ ਬਰੀਡ ਪਰਪਸ ਵਾਸਤੇ ਵੀ ਲੈ ਕੇ ਜਾਣਾ ਤੁਸੀਂ ਤਾਂ ਵੀ ਜਿਹੜਾ ਖਰੀਦ ਸਕਦੇ ਹੋ ਵੀਰ ਹੋਣਾ ਦੇ ਕੋਲੋਂ। ਤੇ ਮੈਂ ਬਾਈ ਹਰਵਿੰਦਰ ਤੋਂ ਜਿਹੜਾ ਨਾ ਮੁੱਲ ਵੀ ਪੁੱਛੂੰਗਾ ਵੀ ਇਸ ਦਾ ਕਿੰਨਾ ਕੁ ਲੱਗ ਚੁੱਕਿਆ ਤੇ ਅੱਗੇ ਕਿੰਨੀ ਕੁ ਡਿਮਾਂਡ ਹੈਗੀ ਆ, ਉਹ ਬਿਲਕੁਲ ਆਪਾਂ ਤੁਹਾਡੇ ਸਨਮੁਖ ਰੱਖ ਦੇਣਾ ਹੈਗਾ। ਠੀਕ ਹੈ ਵੀਰ ਜੀ, ਮੋੜ ਲਿਆਓ ਇੱਧਰ ਨੂੰ। ਆ ਲਓ, ਆ ਲਓ ਦੋਸਤੋ। ਸੋ ਸ਼ੌਂਕੀਆ ਤੌਰ ਤੇ ਜਿਹੜੇ ਮੇਰੇ ਵੀਰ ਕਿਸਾਨ ਵੀਰ ਪਸੰਦ ਕਰਦੇ ਆ, ਮੋਹਰਾ ਬਰੀਡ ਨੂੰ ਪਿਆਰ ਕਰਦੇ ਆ, ਉਹ ਤੁਸੀਂ ਵੀਰ ਦੇ ਨਾਲ ਸੰਪਰਕ ਕਰਕੇ ਜਿਹੜਾ ਬਿਲਕੁਲ ਮਾਲੀ ਜਿਹੜਾ ਹੈਗਾ ਦੋਸਤੋ ਬੁੱਲ ਹੈਗਾ ਖਰੀਦ ਕੇ ਲੈ ਕੇ ਜਾ ਸਕਦੇ ਜੀ। ਠੀਕ ਹੈ ਹਰਵਿੰਦਰ ਵੀਰੇ, ਅੱਜ ਤੁਸੀਂ ਮੇਰੇ ਨਾਲ ਇੱਕ ਗੱਲ ਕੀਤੀ ਸੀ ਵੀ ਜੀ ਇਸ ਮਾਲੀ ਦਾ ਜਾਂ ਇਸ ਬੁੱਲ ਦਾ ਕੱਟੇ ਦਾ ਮੁੱਲ ਲੱਗਾ ਸੀ ਇੱਕ, ਤੇ ਕਿੰਨਾ ਕੁ ਮੁੱਲ ਵੀਰੇ ਲੱਗ ਗਿਆ ਸੀਗਾ?
ਹਾਂਜੀ। ਇਹ 38,000 ਰੁਪਏ ਲੱਗਿਆ ਸੀ ਇਹਦਾ।
38 ਲੱਗਾ ਸੀਗਾ।
ਹਾਂਜੀ ਹਾਂਜੀ।
ਤੇ ਮਤਲਬ ਕਿ ਤੁਸੀਂ ਸੰਤੁਸ਼ਟ ਨਹੀਂ ਸੀਗੇ ਵੀ 38 ਨਹੀਂ ਸੀ ਪੂਰਾ ਤੁਹਾਨੂੰ ਲੱਗਾ ਹੈ।
ਹਾਂਜੀ ਹਾਂਜੀ।
ਤੇ ਫਿਰ ਵੀਰੇ ਡਿਮਾਂਡ ਇੱਕ ਹੁੰਦੀ ਏ ਵੀ ਆਪਾਂ ਕਿੰਨੀ ਕੁ ਡਿਮਾਂਡ ਕਰਦੇ ਆ ਤੇ ਕਿੰਨੇ ਕੁ ਤੱਕ ਜਿਹੜਾ ਲੈ ਦੇ ਲਾਸਟ ਲੈ ਦੇਣਾ?
ਮੁੱਲ ਕਰਨ ਨੂੰ ਤਾਂ 55 60 ਵੀ ਕਰ ਲਈਏ ਜੀ, ਪਰ ਆਪਾਂ ਨਾ 45,000 ਰੁਪਇਆ ਮੰਗਦੇ ਆਂ ਇਹਦਾ ਜੀ, ਠੀਕ ਹੈ ਜੀ।
45,000।
ਹਾਂਜੀ, ਐਦੂ ਘੱਟ ਨਹੀਂ ਜੀ ਕੋਈ।
ਠੀਕ ਹੈ, 45,000 ਦੇ ਵਿੱਚੋਂ ਕੋਈ ਮਾਣ ਹੋ ਜਾਏਗਾ ਜੀ?
ਹਾਂਜੀ, ਮਾਨਤਾਨ ਕਰਦੇ ਜੀ ਮੌਕੇ 'ਤੇ ਜੀ ਕੋਈ।
ਮਾਣ ਤਾਨ ਜ਼ਰੂਰ ਹੋਵੇਗਾ।
ਹਾਂਜੀ।
ਸੋ ਦੋਸਤੋ ਬਹੁਤ ਵਧੀਆ ਕੱਟਾ ਹੈਗਾ, ਕਿਉਂਕਿ ਕਈ ਵਾਰ ਹੁੰਦਾ ਵੀ ਮਿਕਸ ਬਰੀਡ ਦੇ ਵਿੱਚ ਵੀ ਜਿਹੜੇ ਦੋਸਤੋ ਮਾਲੀ ਤੁਹਾਨੂੰ ਮਿਲ ਜਾਂਦੇ ਆ, ਉਹ ਵੀ ਵੀਰ ਕਈ ਮੋਹਰਾ ਦਾ ਕਹਿ ਕੇ ਵੇਚ ਦਿੰਦੇ ਆ। ਪਰ ਜੇਕਰ ਮੈਂ ਇਸ ਮਾਲੀ ਦੀ ਗੱਲ ਕਰਾਂ ਤਾਂ ਬਿਲਕੁਲ ਕੁੰਡੇ ਸਿੰਗ ਹੈਗੇ ਆ ਤੇ ਬਾਡੀ ਬਣਤਰ ਵੇਖੋ ਤੁਸੀਂ, ਪਿੱਠ ਪੂੜਾ ਵੇਖੋ, ਲੰਬਾਈ ਉਚਾਈ ਜਿਹੜੀ ਹੈਗੀ ਆ, ਵੇਲ ਬੱਟਾ ਵੇਖੋ ਤੇ ਬਹੁਤ ਖੂਬਸੂਰਤ ਜਿਹੜਾ ਅੱਗੇ ਮਾਲੀ ਬੰਨਣਾ। ਹਜੇ 2 ਸਾਲ ਦੀ ਉਮਰ ਆ, ਹਜੇ ਜਦੋਂ ਦੋਸਤੋ ਜਵਾਨ ਹੋਇਆ ਤਕਰੀਬਨ 4 ਤੋਂ 5 ਸਾਲ ਦੀ ਉਮਰ ਤੱਕ ਐਨੀਮਲ ਨੇ ਬਿਲਕੁਲ ਆਪਦੀ ਹਾਈਟ ਜਿਹੜੀ ਆ ਵਧਣਾ ਹੁੰਦਾ ਤੇ ਉੱਪਰ ਦੀ ਹਾਈਟ ਆ ਅੱਜ ਦੇ ਸਮੇਂ ਦੇ ਵਿੱਚ। ਬਾਕੀ ਵੀਰ ਹੋਣਾ ਦਾ ਜਿਹੜਾ ਸੇਵਾ ਸੰਭਾਲ ਆ, ਬਾਈ ਹਰਵਿੰਦਰ ਸੇਵਾ ਸੰਭਾਲ ਬਿਲਕੁਲ ਘੱਟ ਆ, ਹਨਾ?
ਹਾਂਜੀ ਹਾਂਜੀ।
ਸੇਵਾ ਸੰਭਾਲ ਜਿਹੜੀ ਆ ਦੋਸਤੋ ਘੱਟ ਆ। ਬਾਕੀ ਕਿਸੇ ਸ਼ੌਕੀਨ ਵੀਰ ਦੇ ਕੋਲ ਜਦੋਂ ਗਿਆ ਤੇ ਬਿਲਕੁਲ ਖੁੱਲੀ ਸੇਵਾ ਦੇ ਵਿੱਚ ਗਿਆ ਦੋਸਤੋ, ਮਾਲੀ ਬਹੁਤ ਇੱਕ ਹਿਸਾਬ ਦਾ ਵੀ ਸ਼ੌਕੀਨ ਬਣ ਕੇ ਸਾਹਮਣੇ ਆਵੇਗਾ। ਆ ਰਿੰਗ ਸਿੰਗ ਵੇਖੋ, ਬਿਲਕੁਲ ਛੋਟਾ ਜਿਹਾ ਸਿੰਗ ਆ ਤੇ ਬਿਲਕੁਲ ਮੱਥਾ ਚੌੜਾ ਤੇ ਮੂੰਹ ਮੱਥਾ ਵੇਖੋ, ਬਿਲਕੁਲ ਜਿਹੜੀ ਫੇਸ ਕੁਆਲਿਟੀ ਹੈਗੀ ਮਾਲੀ ਦੀ ਬਹੁਤ ਬਾਕਮਾਲ ਹੈਗੀ ਆ। ਸੋ ਹਰਵਿੰਦਰ ਬਾਈ ਦੇ ਆਪਾਂ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਇਹਨਾਂ ਤੋਂ ਲੈ ਲੈਂਦੇ ਆ। ਬਾਈ ਹਰਵਿੰਦਰ, ਜਿਹੜੇ ਸੰਪਰਕ ਨੰਬਰ ਨੇ, ਮੋਬਾਈਲ ਨੰਬਰ ਜ਼ਰੂਰ ਬੋਲ ਕੇ ਦੱਸ ਦਈਏ।
ਹਾਂਜੀ, 73472।
ਹਾਂਜੀ।
74349 ਜੀ।
74349।
ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ, ਇਹ ਸਨ ਬਾਈ ਹਰਵਿੰਦਰ ਸਿੰਘ। ਹੋਰ ਵੀ ਨੰਬਰ ਹੈਗਾ ਜੀ?
ਹਾਂਜੀ, 81463 ਤੇ 74349 ਜੀ।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵਿੰਦਰ ਜੀ ਤੇ ਮੁੱਲ ਬਾਈ ਹੋਰਾਂ ਤੁਹਾਨੂੰ ਦੱਸ ਦਿੱਤਾ ਵੀ ਇੰਨਾ ਜਿਹੜਾ ਲੋਕਲ ਏਰੀਆ ਦੇ ਵਿੱਚ ਮੁੱਲ ਲੱਗਾ ਹੈਗਾ, ਪਰ ਸੈਟੀਸਫਾਈ ਨਹੀਂ ਹੈਗੇ ਗੇ, ਕਿਉਂਕਿ ਸੇਵਾ ਬਹੁਤ ਵਧੀਆ ਕੀਤੀ ਹੈ ਵੀਰ ਨੇ ਤੇ ਬਰੀਡ ਦੇ ਵਿੱਚ ਜਿਹੜਾ ਮਾਲੀ ਹੈਗਾ ਕੱਟਾ ਹੈ ਤੇ 45,000 ਰੁਪਈਆ ਡਿਮਾਂਡ ਆ ਦੋਸਤੋ। ਬਾਕੀ ਮੌਕੇ ਦਾ ਜਿੰਨਾ ਵੀ ਤੁਸੀਂ ਕਰਾਉਣਾ ਹੋਇਆ ਆਪਦਾ ਮਾਣ ਤਾਨ ਜ਼ਰੂਰ ਕਰਾ ਲਿਓ। ਫੋਨ ਨੰਬਰਾਂ ਤੇ ਜਿਹੜਾ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।